ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਦਾ ਸ਼ੁਰੂ ਹੋ ਗਿਆ ਅੱਜ ਮਾਰਨਿੰਗ ਦਾ। ਮਾਰਨਿੰਗ ਦੇ ਵੱਜ ਗਏ ਨੇ ਦਸ ਤੇ ਅਸੀਂ ਤੇ ਅਸੀਂ ਦੇਖਣ ਲੱਗਿਆ ਟੀਵੀ ਤੇ ਤੇ ਵੀਰਾ ਲੈਣ ਜਾਂਦਾ ਦੁੱਧ।
ਦਸ। ਹੂੰ। ਹਾਏ ਮੈਂ ਮਰ ਜਾ, ਮੇਰਾ ਨਿੱਕਾ ਜਿਹਾ ਲੱਡੂ।
ਅਮ, ਤੇ ਮੰਮੀ ਕੰਘੀ ਪਾਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਸੋਹਮ ਨੇ ਬਲੌਗ ਸ਼ੁਰੂ ਕਰਤਾ ਅੱਜ ਦਾ, ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਤੇ ਬਣੇ ਰਹੋ ਬਲੌਗ ਦੇ ਨਾਲ। ਤੇ ਮੇਰਾ ਸੂਟ ਦੱਸੋ ਸੋਹਣਾ ਲੱਗਦਾ? ਬਲੈਕ ਸੂਟ ਪਾਇਆ ਅੱਜ ਮੈਂ, ਦੇਖਦਾ ਇੱਥੋਂ ਜੋ ਬਣ ਗਿਆ ਸੋਹਣਾ ਨਹੀਂ ਲੱਗਦਾ? ਦੇਖ ਲਓ। ਹੈ ਸ਼ੰਮੀ, ਸੋਹਣਾ ਲੱਗਦਾ ਮੰਮਾ ਦਾ ਸੂਟ? ਘੈਂਟ ਆ ਪੂਰਾ। ਪਾਪਾ ਸੋਹਣੇ ਨੇ, ਮੰਮਾ ਸੋਹਣੀ ਆ। ਆਏ ਮੇਰਾ ਲੱਡੂ ਵੀਰਾ ਗੰਦਾ।
ਇਹ ਗੰਦਾ ਹੈ।
ਠੀਕ ਹੈ, ਪਿਛਲੀ ਸਾਲ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਵਧੀਆ ਹੋ ਹਨਾ ਵੀ? ਲਓ ਜੀ, ਅਸੀਂ ਕਰਨ ਲੱਗੇ ਅੱਜ ਦਾ ਬਲੌਗ ਸ਼ੁਰੂ। ਜੋ ਵੀ ਰੂਟੀਨ ਹੋਊਗੀ ਅਸੀਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੇ।
ਤੇ ਮੈਂ ਲੈ ਰਿਹਾ ਵਲੌਗ ਦੇ ਨਾਲ।
ਬਲੌਗਾਂ ਨੂੰ ਪਿਆਰ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਪਿਆਰ ਦੇ ਰਹੇ ਹੋ।
ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਜੀ ਆਪਾਂ।
ਲਓ ਜੀ ਗਾਇਜ਼, ਰੋਟੀ ਪਾਣੀ ਖਾ ਕੇ ਆਪਾਂ ਹੋ ਗਏ ਵਿਹਲੇ, ਤੇ ਹੁਣ ਗੱਗੀ ਲੱਗੇ ਹੋਏ ਨੇ ਆਪਦੇ ਕੰਮ ਤੇ। ਆ ਦੇਖੋ, ਸਾਡਾ ਕੰਮ ਸਵੇਰੇ ਸਵੇਰੇ ਹੀ ਹੁੰਦਾ। ਨਹਾ ਕੇ ਇਹਦਾ ਸਟੈਂਡ ਦੇਖੋ ਕਿੰਨਾ ਸੋਹਣਾ ਲੈ ਕੇ ਆਏ ਨੇ ਇਹ, ਤੇ ਇਹਦੇ ਵਿੱਚ ਬਖੂਰ ਪਾਵਾਂਗੇ। ਹੁਣ ਪਾਈ ਜਾਂਦੇ ਆ, ਪਤਾ ਨਹੀਂ ਕੀ ਕਰੀ ਜਾਂਦੇ ਆ, ਮੈਨੂੰ ਸਮਝ ਨਹੀਂ ਲੱਗਦੀ ਉਹਨਾਂ ਦੀ। ਇੱਕ ਉਹ ਜਿਹੜੀਆਂ ਅਗਰਬੱਤੀਆਂ ਤੁਹਾਨੂੰ ਮੈਂ ਦਿਖਾਈਆਂ ਸੀ ਆਹ ਵਾਲੀਆਂ, ਇੱਕ ਆਹ ਲਾਉਣੇ ਹੁੰਦੇ ਆ ਅਸੀਂ ਉਰੇ ਖੁਸ਼ਬੂ ਵਾਸਤੇ। ਆ ਦੇਖੋ ਪਲੇਟ ਰੱਖੀ ਹੋਈ ਹੈ ਇੱਥੇ, ਆਹ ਦੇਖੋ ਖਲਾਰਾ। ਤੇ ਆਹ ਮਸ਼ੀਨ ਲਾਉਣੀ ਆ ਰੂਮ ਦੇ ਵਿੱਚ, ਇਹਦੇ ਨਾਲ ਸਾਰੇ ਘਰ ਦੇ ਵਿੱਚ ਖੁਸ਼ਬੂ ਆਊਗੀ। ਇਹਦੇ ਵਿੱਚ ਵੀ ਲਿਕੁਇਡ ਪੈਂਦਾ। ਤੇ ਬਈ ਅੱਜ ਆਪਾਂ ਨੇ ਬਣਾਉਣਾ ਗੱਗੀ ਵਾਸਤੇ ਸਾਗ ਤੇ ਮੱਕੀ ਦੀ ਰੋਟੀ। ਮੰਮੀ ਚਾਕੂ ਕਿੱਥੇ ਲੈ ਗਏ ਇੱਥੋਂ ਕੋਈ ਚੱਕ ਕੇ? ਆਹ ਦੇਖੋ ਮੈਂ ਟੋਕਰੀ ਲੈ ਕੇ ਚੱਲੀ ਆ। ਚਾਬੀ ਕਿੱਥੇ ਆ? ਬਾਹਰ ਆ। ਸ਼ੋਮੀ ਖੋਲੀ ਗੇਟ। ਬਾਹਰ ਨਾ ਧੁੰਦ ਹੀ ਨਹੀਂ ਚੱਕੀ ਗਈ ਹਜੇ, ਠੰਡ ਬਹੁਤ ਜ਼ਿਆਦੇ ਆ। ਤੇ ਮੈਂ ਚੱਲੀ ਆ ਸਾਗ ਤੋੜਨ। ਉਹਨਾਂ ਨੂੰ ਵੀ ਕਿਹਾ ਸੀ, ਮੈਂ ਕਿਹਾ ਮੇਰੇ ਨਾਲ ਚੱਲੋ ਸਾਗ ਲੈਣ, ਪਤਾ ਨਹੀਂ ਕੀ ਕਰੀ ਜਾਂਦੇ ਨੇ ਸਵੇਰੇ ਸਵੇਰੇ। ਇੱਕ ਸਾਡੇ ਲੱਕੜਾਂ ਵੀ ਨਹੀਂ ਹੈਗੀਆਂ, ਅੱਜ ਇਹਨਾਂ ਨੂੰ ਮੈਂ ਲੱਕੜਾਂ ਲੈਣ ਵੀ ਭੇਜੂੰਗੀ। ਮੈਂ ਕਿਹਾ ਮੈਨੂੰ ਥੋੜ੍ਹੀਆਂ ਜਿਹੀਆਂ ਲੱਕੜਾਂ ਲਿਆ ਦਿਓ। ਮੈਂ ਰੇਟ ਪੁੱਛਿਆ ਲੱਕੜਾਂ ਦਾ, ਕਹਿੰਦੇ ਹਜ਼ਾਰ ਰੁਪਏ ਕੁਆਂਟਲ। ਮੈਂ ਤੇ ਜੋਬਨ ਗਏ ਸੀ ਆਰੇ ਤੇ ਪੁੱਛਣ, ਅਸੀਂ ਤਾਂ ਭੱਜਿਆ ਹੀ ਰੇਟ ਸੁਣ ਕੇ। ਤੇ ਬਾਕੀ ਦੇਖਦੇ ਅੱਜ ਥੋੜ੍ਹੀਆਂ ਜਿਹੀਆਂ ਮੰਗਾਵਾਂਗੇ, ਕਿਉਂਕਿ ਸਾਗ ਕਰਕੇ ਤਾਂ ਫਿਰ ਤੁਹਾਨੂੰ ਪਤਾ ਹਨਾ ਲੱਕੜਾਂ ਚਾਹੀਦੀਆਂ ਨੇ ਜ਼ਰੂਰੀ, ਕੱਲੀਆਂ ਪਾਥੀਆਂ ਤੇ ਸਾਗ ਨਹੀਂ ਬਣਨਾ।
ਲਓ ਜੀ, ਪਰਮ ਦੀ ਹਾਲਤ ਦੇਖੋ, ਚੈੱਕ ਕਰੋ। ਓ ਹੋ ਹੋ ਹੋ, ਥੱਕ ਵੀ ਗਈ ਹੁਣ ਤਾਂ ਇਹ, ਦੇਖੋ ਹੁਣੀ ਦਸ ਕੁ ਮਿੰਟਾਂ ਬਾਅਦ ਕਹਿ ਦੂੰ।
ਓਹੋ ਡੈਡੀ, ਤੇ ਮੇਰੇ ਬੂਤਰਾ ਦਿਖਾ ਦੋ।
ਹਾਂ, ਆਹ ਲਓ ਜੀ, ਸ਼ੋਮੂ ਦੇ ਵੀ ਬੂਟ ਚੈੱਕ ਕਰ ਲਓ, ਆ ਵੀ ਤੋੜ ਲਿਆ।
ਦੇਖੋ ਗਾਇਸ, ਫਰੈਸ਼ ਫਰੈਸ਼ ਸੋਹਣਾ ਲੱਗਦਾ ਸਾਗ, ਦੱਸਿਓ ਠੀਕ ਆ।
ਆਹ ਲਓ,
ਹੁਣ ਅਸੀਂ ਲਿਆਵਾਂਗੇ ਬਾਥੂ, ਇੱਕ ਅਸੀਂ ਲਿਆਵਾਂਗੇ ਪਾਲਕ, ਬਸ ਫਿਰ ਅਸੀਂ
ਸਾਗ ਅਸੀਂ ਤੋੜ ਲਿਆ ਹੁਣ।
ਮੈਂ ਆਪੀ ਧੋ ਲੈਣਾ।
ਸਾਗ ਧਰਾਂਗੇ ਚੁੱਲ੍ਹੇ ਤੇ।
ਲਓ ਜੀ, ਸਾਗ ਧੋਣ ਦੀ ਆਪਣੀ ਤਿਆਰੀ ਹੋ ਗਈ ਆ। ਤੁਸੀਂ ਕਹੋਗੇ ਵੀ ਸਾਗ ਦਾ ਉਹ ਕਰਦੇ ਆ, ਸਾਰੇ ਉਹ ਕਰਦੇ ਆ, ਅਸੀਂ ਵੀ ਖਾਂਦੇ ਹਾਂ, ਅਸੀਂ ਵੀ ਖਾਂਦੇ ਹਾਂ ਨਾ, ਲੇਕਿਨ ਜੋ ਇਹਦਾ ਮਜ਼ਾ ਬਾਰ-ਬਾਰ ਖਾਣ ਚ ਆਉਂਦਾ ਨਾ, ਮੈਂ ਤਾਂ ਆਈ ਹੁਣ ਕਿੰਨੇ ਟਾਈਮ ਮਗਰੋਂ, ਮੈਂ ਤਾਂ ਪਹਿਲੀ ਵਾਰੀ ਖਾਣਾ ਨਾ, ਜੋ ਇਹਦਾ ਖਾਣ ਦਾ
ਮੰਮੀ ਨੂੰ ਗੱਗੀ ਵਾਸਤੇ ਤਾਂ ਬਈ ਪਹਿਲੀ ਵਾਰੀ ਬਣ ਰਿਹਾ, ਹੁਣ ਆਏ ਨੇ ਨਾ ਇਹਨਾਂ ਵਾਸਤੇ ਤਾਂ।
ਇਹਦਾ ਖਾਣ ਦਾ ਜਿੰਨਾ ਪੁਰਾਣਾ ਹੋਈ ਜਾਊ ਓਨਾ ਹੀ ਖਾਣ ਦਾ ਟੇਸਟ ਇਹਦਾ ਵੱਧ ਆਉਂਦਾ ਹੈਗਾ।
ਹਾਂ, ਉਹਨਾਂ ਹੀ ਵੱਧ
ਪਤਾ ਨਹੀਂ ਕਿਉਂ ਇਹ ਐ ਹੈਗਾ।
ਬਸ ਇੰਨਾ ਕੁ ਬਹੁਤ
ਸਵਾਦ ਬਣ
ਆ ਸਾਡੀ ਬੇਬੇ ਵੀ ਆ ਗਈ, ਦੇਖੋ ਇਹਨੂੰ ਵੀ ਚੈੱਕ ਕਰ ਲਓ।
ਥੋੜਾ ਹੈ ਕਿ
ਹਾਂ
ਨਾ ਤੋੜਿਆ ਨਹੀਂ ਸੀ ਹੋਇਆ।
ਦੇਖੋ,
ਮਾਰ ਕੇ ਧੋਣੀ ਫਿਰ ਇਹਨੂੰ ਮਿੱਟੀ ਜੀ ਤੋਂ।
ਠੀਕ ਹੈ ਜੀ, ਬਾਕੀ ਜਦੋਂ ਬਣਾਵਾਂਗੇ ਫਿਰ ਉਦੋਂ ਦੇਖ ਰਹੇ ਹਾਂ।
ਉਹ ਆ ਗਏ ਸਭ।
ਦੇਖੋ ਇੱਧਰ ਟਿਊਸ਼ਨ ਦੇ ਨਾਂ ਤੇ ਕਿਹਾ ਨਾ ਵੀ ਟਿਊਸ਼ਨ ਛੱਡ ਕੇ ਆਉਣਾ, ਵੀ ਟਿਊਸ਼ਨ ਤੇ ਜਾਣਾ ਕੋਈ ਨਹੀਂ।
ਟਿਊਸ਼ਨ ਤੇ ਜਾਣਾ ਹੈ।
ਮੰਮੀ ਨੂੰ ਦੇਖੋ ਇੱਧਰ ਨੇ ਆਹ ਟੀਟਣਾ ਹੈ ਤੇ ਉਹ ਦੋਨੇ ਬੜਾ ਤੰਗ ਕਰਦੇ ਨੇ ਇਹ।
ਅੱਛਾ ਆ ਜਾ ਆ ਜਾ ਆ ਜਾ
ਚੁੰਮ ਦਈ ਵਾਲ। ਦਾਦੀ ਦਾਦੀ ਨਾਲ ਪੰਗੇ ਲੈਂਦੇ ਨੇ, ਦਾਦੀ ਟਿਊਸ਼ਨ ਤੇ ਜਾਣ ਨੂੰ ਕਹਿੰਦੀ ਆ,
ਦੇਖੋ
ਆ ਜਾ, ਜਾਣਾ ਨਹੀਂ ਇਹਨਾਂ ਨੇ ਟਿਊਸ਼ਨ ਤੇ।
ਦਾਦੀ ਨੂੰ ਕੁੱਟਦੇ ਨੇ।
ਦੇਖੋ ਲੱਗੂ
ਜ਼ੋਰ ਨਾਲ ਸੱਟ ਲੱਗ ਗਈ ਓਏ। ਆ ਚੂੜੇ ਜੋਗੀ ਹੁਣ।
ਕਿਵੇਂ ਕਿਵੇਂ ਦੁਬਾਰਾ ਕਿਹੋ ਦੁਬਾਰਾ।
ਮੈਂ ਕਿਹਾ ਤੁਸੀਂ ਮੰਮੀ ਦੇ ਬੋਲਾਂ ਮਾਰੀ ਜਾਂਦੇ ਹੋ, ਜੇ ਬਈ ਉਹਦੇ ਘਰ ਵਾਲੇ ਨੇ ਵੀਡੀਓ ਦੇਖ ਲਈ, ਉਹ ਕਹੂਗਾ ਪਾਗਲ ਕਿ ਮੇਰੇ ਘਰ ਵਾਲੀ ਤੇ ਅਤਿਆਚਾਰ ਕਰਦੇ ਨੇ, ਮੈਂ ਲੈਣ ਆਉਣਾ ਰਾਣੀ ਤੈਨੂੰ ਤਿਆਰ ਹੋ ਜਾ।
ਉਧਰ ਦੇਖੋ, ਉਧਰ ਦੇਖੋ, ਉਧਰ ਰਿਐਕਸ਼ਨ ਦੇਖੋ, ਓਹੋ ਖੁਸ਼ ਹੋ ਜਾਂਦੀ ਆ
ਖੁਸ਼ ਹੋ ਗਈ ਪੂਰੀ।
ਉਹ ਨੀ ਕੰਜਰ ਲੈਣ ਆਉਂਦਾ, ਉਹ ਤਾਂ ਹੁਣ ਪੱਚੀ ਸਾਲ ਦੀ ਨੂੰ ਲੈ ਕੇ ਜਾਊਗਾ, ਉਹ ਤਾਂ ਉਦੋਂ ਹੀ ਰੱਖੂ।
ਨਾ। ਆ ਲੈ ਹੋ ਗਈ ਸ਼ੁਰੂ।
ਜਦੋਂ ਅਸੀਂ ਉਹਦਾ ਨਾਂ ਲੈ ਦਿੰਦੇ ਆ ਨਾ, ਪੂਰੀ ਖੁਸ਼ ਹੋ ਜਾਂਦੀ ਹੈ, ਖੇਡ ਜਾਂਦੀ ਹੈ ਪੂਰੀ,
ਹਾਂ ਹਾਂ ਦੇਖੋ ਆ ਪੂਰੀ
ਖੇਡ ਨਹੀਂ, ਪੱਚੀ ਸਾਲ ਦੀ ਨੂੰ ਲੈ ਕੇ ਜਾਊਗਾ ਉਹ।
ਆ ਦੇਖ ਦੇ ਇਹਨੂੰ ਨਾ ਬਸ ਇੱਕ ਚਾਬੀ ਦੇਣ ਵਾਲਾ ਬਹਾਨਾ ਚਾਹੀਦਾ, ਚਾਬੀ ਦਿੱਤੀ ਬਸ ਸਟਾਰਟ।
ਸੱਠ ਸਾਲ ਦੀ ਤੋਂ ਕੀ ਕਰਾਉਣਾ ਉਹਨੇ?
ਜਦੀ ਸ਼ੁਰੂ ਹੋ ਜਾਂਦੀ ਆ।
ਹਾਂ
ਸੀਰੀਅਸ ਨਾ ਹੋਇਆ ਕਰ, ਅਸੀਂ ਮਜ਼ਾਕ ਕਰਦੇ ਆ।
ਆ
ਨਹੀਂ, ਆਪਾਂ ਵੀ ਫਿਰ ਉਹ ਆਪਾਂ ਕਿਹੜਾ ਕੁਛ ਕਰਦੇ ਹਾਂ।
ਦੇਖ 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 ਦੇਖ, ਖੁਸ਼ ਦੇਖ ਅੰਦਰੋਂ ਦਿਲ ਤਾਂ ਆਏ ਹਾਏ ਆਏ ਹਾਏ।
ਮੰਮੀ ਜੇ ਤੈਨੂੰ ਲੈਣ ਆ ਜਾਵੇ ਫਿਰ ਤੂੰ ਕਿਹੜਾ ਸੂਟ ਪਾ ਕੇ ਜਾਏਂਗੀ?
ਨਹੀਂ, ਮੈਂ ਹਰਾ ਸੂਟ ਵੇਖ ਕੇ ਜਾ।
ਉਹ ਨਿਕਲ ਗਿਆ ਸੱਚ, ਦੇਖ ਨਿਕਲ ਗਿਆ ਨਾ ਸੱਚ, ਆ ਦੇਖ
ਹਰਾ ਸੂਟ ਪਾ ਕੇ ਜਾਊਗੀ।
ਆ ਦੇ ਓਏ ਬਲੌਗ ਬਣਦਾ।
ਔਰ ਨਿਕਲ ਗਿਆ ਸੱਚ, ਦੇਖਿਆ ਗਾਇਸ ਤੁਸੀਂ?
ਕਹਿੰਦੀ ਹਰਾ ਸੂਟ ਪਾ ਕੇ ਜਾਊਗੀ। ਗਾਇਸ ਤੁਸੀਂ ਨੋਟਸ ਕਰ ਲਓ ਇਹ ਗੱਲ।
ਲਾਲ ਲਾਲ ਜਰਾਬਾਂ,
ਆ ਲੈ ਲਾਲ,
ਲਾਲ ਜਰਾਬਾਂ, ਹਰਾ ਸੂਟ, ਨਵੀਂ ਕੋਟੀ, ਨਵਾਂ ਸ਼ਾਲ, ਸੁਰਖੀ ਬਿੰਦੀ ਲਾ ਕੇ ਭੇਜੂ।
ਮਰੀਊਨ ਜੁੱਤੀ, ਮਰੀਊਨ ਜੁੱਤੀ ਵੀ ਕਰੇ।
ਮੇਕਅਪ ਮੇਕਅਪ ਕਰਦੇ ਮੇਕਅਪ। ਮੈਂ ਰੋਣ ਜੁੱਤੀ ਪਾਉਂਗੀ, ਕਹਿੰਦੀ ਸੱਤ ਰੰਗੀ ਬਣ ਕੇ ਜਾਊਗੀ।
ਆਏ ਹਾਏ ਆਏ ਹਾਏ, ਦੇਖੋ ਅੱਜ ਤਾਂ ਮੰਮੀ ਦਾ ਮੂੰਹ, ਓਏ ਹੋਏ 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 ਦੇਖੋ।
ਏ।
ਲਓ ਜੀ, ਆ ਗਈ ਆਪਣੀ ਸਬਜ਼ੀ ਵਾਲੀ ਦੁਕਾਨ, ਜਿੱਥੋਂ ਆਪਾਂ ਸਬਜ਼ੀ ਲੈਂਦੇ ਆ। ਇਹਦੇ ਨਾਲ ਤਾਜ਼ੀ ਸਬਜ਼ੀ ਉਹ ਮਿਲਦੀ ਆ, ਆਪਾਂ ਇੱਥੋਂ ਹੀ ਸਬਜ਼ੀ ਲੈ ਕੇ ਜਾਂਦੇ ਆ ਹਮੇਸ਼ਾ। ਬਾਹਲੀ ਦੂਰ ਜਾਣ ਦੀ ਫਿਰ ਉੱਧਰ ਨੂੰ ਜਾਣ ਦੀ ਲੋੜ ਹੀ ਕੋਈ ਨਹੀਂ ਪੈਂਦੀ ਹੈਗੀ।
ਡੈਡੀ, ਸੰਤਰਾ ਆਪਣੇ ਸੰਤਰਾ ਦਿਖਾਓ।
ਲਓ ਜੀ, ਆਪਾਂ ਪਹੁੰਚ ਗਏ ਲੱਕੜਾਂ ਵਾਲੇ ਆਰੇ ਤੇ, ਤੇ ਹੁਣ ਲੱਕੜਾਂ ਲੈਣ ਆਏ ਆ ਕਿਉਂਕਿ ਆਪਣੇ ਚੁੱਲ੍ਹੇ 'ਚ ਅੱਗ ਜਾਲਣ ਨੂੰ ਲੱਕੜਾਂ ਨਹੀਂ ਸੀ ਹੈਗੀਆਂ। ਅਸੀਂ ਤਿੰਨੇ ਜਣੇ ਆਇਆ, ਮੇਰਾ ਲੱਡੂ ਵੀ ਨਾਲ ਆ, ਇੱਕ ਆਹ ਬੰਦਾ ਵੀ ਸਾਡੇ ਨਾਲ ਆ।
ਇੱਕ ਤੁਸੀਂ
ਆਰੇ ਤੇ ਲਿਆ ਕੇ ਖੜਾ ਕਰਤਾ ਦੇ ਲੋ ਤੁਹਾਨੂੰ ਹੈ। ਆਦੇ ਅੰਕਲ ਹੁਣ ਆਪਾਂ ਨੂੰ ਲੱਕੜਾਂ ਪਾੜ ਕੇ ਦੇਣਗੇ ਚੁੱਲ੍ਹੇ ਵਾਸਤੇ,
ਦੇਖਾਂਗੇ। ਓਏ, ਬਟਨ ਖੁੱਲ ਗਿਆ।
ਤੇ ਕਿਉਂਕਿ ਸਾਗ ਵਾਸਤੇ ਤੁਹਾਨੂੰ ਪਤਾ ਲੱਕੜਾਂ ਚਾਹੀਦੀਆਂ ਨੇ, ਪਾਥੀਆਂ ਤੇ ਸਾਗ ਨਹੀਂ ਬਣਨਾ।
ਉਹ ਖੜ ਜਾ, ਉਹ ਖੜ ਜਾ।
ਹਾਂ,
ਆ ਤਾਂ ਬੰਦ ਖੁੱਲ ਗਈ।
ਬਟਨ ਲਾ ਰਿਹਾ ਤੂੰ? ਮੰਮਾ ਦਾ ਬਟਨ ਖੁੱਲ ਗਿਆ।
ਹਾਂ ਹਾਂ।
ਗੰਦੀ ਬੱਚੀ, ਇਹ ਠੰਡ 'ਚ ਨਾਲ ਤੁਰੀ ਫਿਰਦੀ ਆ ਗੰਦੀ ਬੱਚੀ।
ਸਾਗ ਚੀਨ ਫਿਰ ਦੇਖੀ ਸ਼ਾਮ ਨੂੰ ਇਹ ਥੱਕ ਜੂ, ਫਿਰ ਕਹੂ ਮੇਰੀ ਢੂਹੀ ਦੁਖਦੀ ਆ, ਤਾਂ ਠੰਡ ਵੜ ਗਈ ਢੂਹੀ 'ਚ।
ਉਹ ਦੇਖੀ ਤਾਂ ਪਲਟਾ
ਅੱਜ ਨਾ ਇਹਨੂੰ ਕੋਈ ਛੇੜੋ ਬਸ, ਅੱਜ ਤਾਂ ਚੁੱਪਚਾਪ ਸਾਗ ਖਾਓ।
ਮੇਰੀ ਮੰਮੀ ਤਾਂ ਨਹਾ ਕੇ ਜਾਂਦੀ ਆ ਤਿਆਰ ਹੋ ਕੇ ਹਰਾ ਸੂਟ ਪਾ ਕੇ, ਇਹ ਨਹੀਂ ਟਲਦੀ।
ਉਹ ਚੱਲੀ ਬਸ ਰੈਡੀ ਆ ਉਹਦੇ।
ਇਹ ਕਹਿੰਦੀ ਮੈਂ ਨਹੀਂ ਟਲਦੀ।
ਖੁਸ਼ੀ ਦੇਖੋ ਮੂੰਹ ਤੇ ਤੁਸੀਂ, ਬਸ ਮਾੜਾ ਜਿਹਾ ਨਾਂ ਲੈਣ ਦੀ ਦੇਰ ਆ। ਆਏ ਹਾਏ,
ਖੁਸ਼ੀ ਤਾਂ ਬਣਦੀ ਆ ਬਈ, ਮਾੜੀ ਮੋਟੀ ਗੱਲ ਆ ਕਿਤੇ। ਅੱਠ ਨੌ ਛੇ ਸੱਤ ਮਹੀਨੇ ਹੋ ਗਏ ਦੂਰ ਹੋਇਆ ਨੂੰ ਵਿਚਾਰਿਆਂ ਨੂੰ।
ਅੱਜ ਨਹੀਂ ਹਟਦੀ। ਆਏ ਹਾਏ,
ਮੰਮੀ ਕਹੂਗੀ ਕੰਜਰਾਂ ਨੇ ਮੈਨੂੰ ਠਿੱਠ ਕਰ ਛੱਡਿਆ। ਉਹ ਕਹੂਗਾ ਮੇਰੇ ਘਰ ਵਾਲੀ ਨੂੰ ਠਿੱਠ ਕਰੀ ਜਾਂਦੇ ਨੇ, ਮੈਂ ਲੈ ਕੇ ਆਉਣਾ। ਚੱਲ ਰਾਣੀ ਪਾ ਕੱਪੜੇ, ਰਾਣੀ ਪਾ ਕੱਪੜੇ, ਮੈਂ ਆਉਣਾ ਤੈਨੂੰ ਲੈਣ।
ਲਾ ਉਹਦਾ ਤਾਂ ਮੂੰਹ ਟੁੱਟੂ ਜੇ ਕਹਿਤਾ ਵੀ ਰਾਣੀ।
ਹੈ ਜੇ ਆ ਗਿਆ ਹੁਣ ਹੁਣ ਰਾਣੀ ਤੂੰ ਕੱਪੜੇ ਪਾ ਲਾ, ਮੈਂ ਆ ਗਿਆ ਤੈਨੂੰ ਲੈਣ।
ਹੁਣ ਦੋ ਹਜ਼ਾਰ ਪੱਚੀ ਦਾ
ਤੂੰ ਵੀ ਕੋਈ ਤੂੰ ਵੀ ਉਹਦੇ ਪ੍ਰਤੀ ਕੋਈ ਰੋਮਾਂਟਿਕ ਜੀ ਗੱਲ ਮਾਰ ਦਿਆ ਕਰ, ਖਬਰਾਂ ਲਈ ਜਾਵੇ। ਤੂੰ ਜਦੋਂ ਟੁੱਟ ਕੇ ਜੇ ਪੈ ਜਾਂਦੀ ਆ ਨਾ, ਉਹਨੂੰ ਐ ਹੁੰਦਾ ਵੀ ਇਹਦਾ ਤਾਂ ਬਸ ਗਿਆ ਕੰਮ।
ਲਾ ਮਾਰ ਹੁਣ। ਓਹੋ, ਮੈਂ ਕ- ਮੈਂ ਕੀ ਕਰਾਉਣਾ ਤੂੰ?
ਔਰ ਤੂੰ ਫੇਰ ਉਹੀ ਗੱਲ, ਤੂੰ ਐ ਮਾੜਾ ਜਿਹਾ ਰੋਮਾਂਟਿਕ ਜਿਹਾ ਬਣਿਆ ਕਰ।
ਆਹੋ, ਪੁੱਤ ਮੇਰੇ ਗੱਭਰੂ, ਪੋਤੇ ਮੇਰੇ ਗੱਭਰੂ।
ਹੁਣ ਆਪਣਾ ਬਲੌਗ ਤਾਂ ਉਹ ਦੇਖ, ਹੁਣ ਆਪਣਾ ਬਲੌਗ ਤਾਂ ਦੇਖਦਾ, ਹੁਣ ਉਹਨੂੰ ਵੀ ਪਤਾ ਲੱਗੂ ਬਲੌਗ ਤਾਂ ਦੇਖਦੇ ਨੇ ਆਪਣਾ ਸਾਰਾ ਉਹ।
ਹੁਣ ਮੈਂ ਤਾਂ ਰੋਮਾਂਟਿਕ ਕਹੂੰਗੀ ਉਹਨੂੰ।
ਬਲੌਗ ਦੇਖ ਕੇ ਮਿਰਚਾਂ ਵੀ ਲੱਗਦੀਆਂ ਨੇ, ਫਿਰ ਰਿਸ਼ਤੇਦਾਰਾਂ ਤੋਂ ਫੋਨ ਕਰਾਉਂਦੇ ਨੇ, ਤੈਨੂੰ ਫਲਾਨਾ ਨੀ
ਹੋਰ ਹਾਂ,
ਮਿਰਚਾਂ ਲੱਗਦੀਆਂ ਨੇ।
ਚੀਜ਼ ਲਿਆ ਕੇ ਦਿੱਤਾ, ਤੈਨੂੰ ਧਮਕੀ ਨੀ ਲਿਆ ਕੇ ਦਿੱਤੀ। ਫਿਰ ਰਿਸ਼ਤੇਦਾਰ ਲੈ ਜਾਣ। ਫਿਰ ਅਸੀਂ ਤਾਂ ਕੁਛ ਨਹੀਂ ਲੈ ਕੇ ਦਿੰਦੇ, ਹੋਰ ਦੱਸੋ। ਅਸੀਂ ਤਾਂ ਰੋਟੀ ਵੀ ਨਹੀਂ ਦਿੰਦੇ ਬਾਈ, ਭੁੱਖੀ ਰਹਿੰਦੀ ਹੈ ਸਾਡੇ ਕੋਲ ਤਾਂ ਮੰਮੀ।
ਨਾ ਭਾਈ। ਹੂੰ।
ਨਹੀਂ ਉਹ ਦੇਖ ਐ ਕੰਮ ਕਰਾ ਕੇ ਫੇਰ ਰੋਟੀ ਦਿੰਦਾ ਹੈਗਾ।
ਜਿਹੜੇ ਰਿਸ਼ਤੇਦਾਰਾਂ ਦਾ ਢਿੱਡ ਦੁਖਦਾ ਨਾ, ਉਹ ਰੋਟੀ ਦੇ ਜਾ ਕਰਨ ਆ ਕੇ, ਨਾਲੇ ਸਮਾਨ ਸਾਰਾ ਲੈ ਕੇ ਦੇ ਜਾ ਕਰਨ,
ਹਾਂ।
ਜੇ ਦਾਦੀ
ਹਾਂ
ਠੀਕ ਆ।
ਭੁੱਖੇ ਦਾ ਹੀ ਤਾਂ ਇੰਨੀ ਹੱਟੀ ਕੱਟੀ ਪਈ ਹੈ ਦਾਦੀ।
ਹਾਂ, ਅੱਗ ਤਾਂ ਊਂ ਲੱਗੀ ਪਈ ਆ ਵੀ ਇਹ ਖੁਸ਼ ਕਿਉਂ ਹੋ ਗਏ ਚਾਰ ਦਿਨਾਂ ਤੋਂ।
ਹੋਰ
ਆ ਮੇਰੀ ਹੁੱਡੀ ਚੱਕ ਕੇ
ਹੂੰ।
ਆਹ ਹੁੱਡੀ ਚੈੱਕ ਕਰੋ ਜੀ ਜੋ ਬੰਦੀ
ਉਹਦੀ ਓਡੀ ਚੁੱਕ ਕਰੋ।
ਲੈ ਰੌਕ ਸਟਾਰ।
ਆ ਜਾਓ ਬਈ, ਚਾਕੂ ਲਿਆਓ ਦੂਜਾ, ਹੈਲਪ ਕਰੋ ਸਾਗ ਕੱਟਣ ਚ।
ਗਾਈਡ, ਮੇਰੀ ਗੱਲ ਸੁਣੋ, ਇਹ ਕਈ ਤਰ੍ਹਾਂ ਦੇ ਆਪ।
ਆ ਗਾਈਡ ਗੱਲ ਸੁਣੋ।
ਗਾਈਡ।
ਗੱਲ ਨੀ।
ਲਓ ਜੀ ਗਾਇਸ, ਸਾਗ ਆਪਣਾ ਕੱਟ ਕੇ ਹੋ ਗਿਆ ਰੈਡੀ। ਪਰਮ ਦੇਖੋ ਵਿਚਾਰੀ ਕਿੰਨੀ ਮਿਹਨਤ ਕਰ ਰਹੀ ਹੈ।
ਹਾਏ।
ਚੁੱਲ੍ਹੇ 'ਚ ਪਾ ਚ ਪਾ ਵੀ ਦਿੱਤਾ ਪਤੀਲੇ 'ਚ।
ਲਓ ਜੀ, ਪਾ ਵੀ ਦਿੱਤਾ ਸਾਗ। ਕਹਿੰਦੀ ਅੱਜ ਤੁਹਾਨੂੰ ਜਲ
ਆਹ ਹਜੇ ਰਹਿੰਦਾ ਅੱਧਾ, ਇਹ ਥੋੜਾ ਜਿਹਾ ਹੋਰ ਰਹਿੰਦਾ, ਉੱਥੇ ਕੱਟ ਕੇ ਲਿਆਉਣੀ ਆ।
ਕਹਿੰਦੀ ਤੁਹਾਨੂੰ ਜਲਦੀ ਜਲਦੀ ਸਾਗ ਖਵਾ ਦਾਂ ਕਹਿੰਦੀ। ਦੇਖੋ, ਆਹ ਲਓ।
ਘੋਟਣਾ ਮੰਗਿਆ ਸੀ ਜੋ ਹੁਣ ਇੱਥੇ ਟੰਗਿਆ ਪਿਆ ਸਟੈਂਡ ਤੇ ਭਾਂਡਿਆਂ ਵਾਲੇ ਤੇ, ਲੱਕੜੀ ਦਾ ਗੋਲ ਗੋਲ ਜਿਹਾ, ਜਿਹਦੇ ਨਾਲ ਸਾਗ ਘੋਟਦੇ ਹੁੰਦੇ ਨੇ।
ਮੰਮਾ ਮੰਮਾ ਆ ਦਿਖਾਉ ਦਿਖਾਓ ਕਿਹੜੀ ਸਬਜ਼ੀ?
ਸਾਗ
ਅੱਛਾ, ਮੈਨੂੰ ਲੱਗਿਆ ਸਬਜ਼ੀ ਬਣ ਗਈ।
ਸਬਜ਼ੀ
ਮੈਂ ਨਾ ਕਲਿੱਪ ਲੈਣਾ ਭੁੱਲ ਗਿਆ ਸੀ, ਪਰਮ ਚਲੀ ਗਈ ਬਾਜ਼ਾਰ। ਸਾਰਾ ਪਿੱਛੋਂ ਸਾਗ ਮੈਂ ਹੀ ਰੰਨਿਆ।
ਲੈ ਦੇਖ ਲੈ।
ਕੀ ਇਹਨੇ ਮੈਨੂੰ ਬਣਾ ਕੇ ਖਵਾਇਆ, ਕੀ ਇਹਨੇ ਮੈਂ ਕਰਿਆ, ਸਾਰੀ ਮਿਹਨਤ ਮੈਂ ਹੀ ਕਰੀ, ਸਾਰਾ ਕੁਝ ਮੈਂ ਆਪ ਹੀ ਬਣਾਇਆ।
ਲੈ ਹੁਣ ਸਾਰੇ ਰਲ ਮਿਲ ਕੇ ਹੀ ਕਰਦੇ ਹੁੰਦੇ ਨੇ ਘਰ ਦਾ ਕੰਮ।
ਉਧਰੋਂ ਉਹ ਦੇਖ, ਆ ਆ ਹੁਣ ਆ ਕੇ ਬਹਿ ਗਈ ਸੱਚੀ।
ਸਾਗ ਦਾ ਕੰਮ ਪਤਾ ਕਿੰਨਾ ਹੁੰਦਾ? ਖੋਏ ਜਿੰਨਾ ਕੰਮ ਹੁੰਦਾ, ਸਾਰੀ ਦਿਹਾੜੀ ਲੱਗਦੀ ਆ।
ਆ ਉਹ ਤਾਂ ਸਾਰੀ ਦਿਹਾੜੀ ਲੱਗਦੀ ਆ, ਹੁਣ ਆ ਕੇ ਬਹਿ ਗਈ ਲਵੇ ਆ ਕੇ ਦੇਖੋ।
ਮੈਂ ਤਾਂ ਸੇਕਣ ਬੈਠੀ ਆਂ, ਠੰਡ ਚੜ ਗਈ ਬਈ।
ਹਾਂ, ਠੰਡ ਚੜ ਗਈ।
ਮੈਂ ਸੌਦਾ ਲੈ ਕੇ ਆਈ ਆ ਦੁਕਾਨ ਤੋਂ, ਦੇਖ ਲਓ, ਹਜੇ ਉਹ ਪਿਆ ਸਕੂਟਰੀ ਤੇ ਗਵਾਹ ਸੌਦਾ।
ਹੂੰ ਉਹ ਉਹ ਬੰਦਾ ਦੇਖ ਲਓ ਇੰਨੇ ਕੰਮ ਕਰਦਾਗਾ। ਸਾਗ ਕੱਟਿਆ ਵੀ ਮੈਂ ਹੀ, ਧੋਤਾ ਵੀ ਮੈਂ ਹੀ, ਬਸ ਖਵਾਉਣਾ ਰਹਿ ਗਿਆ, ਖਾ ਵੀ ਮੈਂ ਆਪ ਹੀ ਲਊਂਗਾ।
ਬਸ ਤੁਹਾਨੂੰ ਕੱਲਾ ਖਵਾਉਣਾ ਹੀ ਆ ਅਸੀਂ।
ਆਹ ਬਣ ਰਿਹਾ ਸਾਗ ਆਪਣਾ, ਦੇਖੋ ਕੀ ਬੰਦਾ ਬਾਹਰ ਜਾ ਕੇ ਤਾਰੂਗਾ।
ਮੈਂ ਤਾਂ ਪਹਿਲਾਂ ਕਹਿੰਦੀ ਸੀ, ਮੈਂ ਸਾਰੇ ਕਹਿਣਗੇ ਵੀ ਇਹਨਾਂ ਨੇ ਗੱਗੀ ਨੂੰ ਸਾਗ ਬਣਾ ਕੇ ਖਵਾਉਣਾ, ਵੀ ਕੱਟੀ ਗੱਗੀ ਜਾਂਦਾ, ਕਰੀ ਸਾਰਾ ਕੁਝ ਗੱਗੀ ਜਾਂਦਾ, ਬਸ ਨਾ ਹੀ ਹੈ, ਬਸ ਗੱਗੀ ਨੂੰ ਖਵਾਉਣਾ ਬਣਾ ਕੇ। ਲਓ ਜੀ, ਇੱਧਰ ਸਾਗ ਦੀ ਲੱਗੀ ਹੋਣ ਲੱਗੀ ਜ਼ਿੰਦਗੀ ਖਰਾਬ ਸਾਗ ਦੀ। ਇਹਦਾ ਪੂਰੀ ਜਾਨ ਕੱਢ ਦਿੰਦੇ ਨੇ ਘੋਟ ਘੋਟ ਸਾਗ। ਹਜੇ ਮੈਂ ਆਲਣ ਪਾਉਣਾ, ਕਹਿੰਦੇ ਮੈਨੂੰ ਪਹਿਲਾਂ ਘੋਟ ਲਾਉਂਦੇ, ਕਹਿੰਦੇ ਬਾਅਦ ਚ ਆਲਣ ਪਾਉਣਾ। ਇੱਕ ਸਾਡਾ ਚੁੱਲ੍ਹਾ ਟੁੱਟ ਰਿਹਾ ਭਾਈ, ਸਾਨੂੰ ਖਤਰਾ ਹੋਇਆ ਪਿਆ ਸਾਡਾ ਪਤੀਲਾ ਨਾ ਥੱਲੇ ਗਿਰ ਜੇ।
ਖਤਰਾ ਹੈ।
ਮੈਂ ਕਿਹਾ ਮੈਂ ਕਿਹਾ ਪੌਣੇ ਨਾਲ ਨਾ ਇੱਕ ਹੱਥ ਨਾਲ ਪਤੀਲਾ ਫੜ ਲਓ, ਸੁਣਦੇ ਹੀ ਨਹੀਂ ਹੈਗੇ।
ਸਾਰੀ ਮਿਹਨਤ ਤੇ ਫਿਰ ਸਾਗ ਫਿਰ ਜੂ ਜੇ ਚੁੱਲ੍ਹਾ ਟੁੱਟ ਗਿਆ।
ਸਾਗ।
ਨਹੀਂ, ਉਹ ਨਹੀਂ ਹੈਗਾ ਨਾ, ਫਿਰ ਟੁੱਟਣਾ ਕੀ ਹੈ ਨਾ, ਤੌਲੀ ਫੁੱਟੀ ਦੀ ਹੈ ਨਾ।
ਹੂੰ
ਦੇਖੋ ਜੀ ਕਿੰਨਾ ਨਜ਼ਾਰਾ ਆ ਰਿਹਾ, ਨਾਲੇ ਗੱਲਾਂ ਬਾਤਾਂ ਹੋ ਰਹੀਆਂ ਨੇ, ਨਾਲੇ ਚੁੱਲ੍ਹਾ ਸੇਕਿਆ ਜਾ ਰਿਹਾ।
ਨਾਲੇ ਅਸੀਂ ਗੱਲਾਂ ਬਾਤਾਂ ਮਾਰਦੇ ਆ ਬੈਠੇ, ਨਾਲੇ ਅਸੀਂ ਚੁੱਲ੍ਹੇ ਤੇ ਮੈਂ ਬਣਾਈ ਜਾਂਦੀ ਆ ਬਈ ਮੱਕੀ ਦੀ ਰੋਟੀ ਗੱਗੀ ਵਾਸਤੇ। ਅਸੀਂ ਵਾਸ ਇਹਦੇ ਵਾਸਤੇ ਬਣਾਇਆ ਸਾਗ, ਮਿੰਨਤਾਂ ਕਰ ਕਰਕੇ ਬਣਾਇਆ, ਹਾਂ ਨਹੀਂ ਦੀ ਕਰਦੇ ਸਾਗ ਨੂੰ। ਮੈਂ ਕਿਹਾ ਇੱਕ ਵਾਰੀ ਸਾਗ ਬਣੂਗਾ ਹਨਾ, ਵੀ ਬਣਾ ਲੈਂਦੇ ਆ ਤੇ ਤੁਹਾਨੂੰ ਖਵਾ ਦਿੰਦੇ ਆ, ਫਿਰ ਮੈਨੂੰ ਆਏ ਨਹੀਂ ਹੋਊਗਾ ਵੀ ਹਾਂ ਮੈਂ ਕੁਛ ਖਵਾਇਆ ਨਹੀਂ ਉਹਨਾਂ ਨੂੰ। ਜਦੋਂ ਅਸੀਂ ਉਰੇ ਬਣਾ ਕੇ ਖਾਂਦੇ ਉਹਨਾਂ ਨੂੰ ਕੋਈ ਵੀ ਚੀਜ਼, ਮੇਰਾ ਦਿਲ ਤੇ ਦਿਮਾਗ ਇਹਨਾਂ ਵਿੱਚ ਹੁੰਦਾ ਵੀ ਹਾਏ ਉਹ ਪਤਾ ਨਹੀਂ ਉੱਥੇ ਕੁਛ ਮਿਲਦਾ ਹੋਊ ਕਿ ਨਾ ਖਾਣ ਵਾਸਤੇ।
ਲਓ ਜੀ ਚੈੱਕ ਕਰੋ, ਮੰਮੀ ਵੀ ਆ ਗਈ ਰੋਟੀ ਖਾਣ ਤੇ ਪਾਤਾ ਸਾਗ।
ਚੁੱਲ੍ਹੇ ਦੇ ਨਜ਼ਾਰੇ ਹੀ ਕੁਛ ਹੋਰ, ਸਾਗ ਦੀ ਰੋਟੀ।
ਇਹ ਪੁਰਾਣੇ ਜ਼ਮਾਨੇ ਦੀਆਂ ਬੁੜੀਆਂ ਨੇ, ਇਹ ਦੇਖੋ ਆਰਾਮ ਨਾਲ ਬੈਠੀ ਆ। ਤੇ ਨਾ ਹੁਣ ਫਿਰ ਹੁਣ ਦੇਖ ਕੇ ਨਾ ਸਟਾਈਲ ਮੰਮੀ ਦਾ, ਹੁਣ ਫੇਰ ਇੱਕ ਸੜੇ ਜਿਹੇ ਕਮੈਂਟ ਆਉਣਗੇ, ਦੇਖਿਓ। ਹੁਣ ਲੋਕ ਕਹਿਣਗੇ ਵੀ ਦੇਖੋ ਰੋਟੀ ਆਪਦੀ ਖੁਸ਼ੀ ਨਾਲ ਖਾ ਰਹੀ ਆ ਸਾਗ ਨਾਲ ਐ ਧਰ ਕੇ ਨਾ।
ਕੋਈ ਨਾ, ਉਹ ਐ ਵਧੀਆ ਲੱਗਦੀ ਆ।
ਤੇ ਕਿਹਾ ਸੀਗਾ ਵੀ ਪਲੇਟ ਲੈ ਲੈ, ਕਹਿੰਦੀ ਨਹੀਂ ਮੈਂ ਅੱਜ ਐਂ ਖਾਣੀ ਆ, ਕਹਿੰਦੀ ਗਰਮ ਗਰਮ ਆ।
ਮੰਮੀ ਇੱਕ ਬੁਰਕੀ ਤੇ ਸਾਗ ਲਾ ਕੇ ਦੇਈ।
ਨਹੀਂ,
ਦੇਖ ਚੈੱਕ ਕਰੋ, ਹੁਣ ਫਿਰ ਕਹਿਣਗੇ ਨਾ ਨਾ।
ਮੇਰੇ ਉਹ ਲਾਲਾਂ ਗਿਰ ਗਈਆਂ ਦੇਖ।
ਆਹ ਦੇਖੋ ਇੱਧਰ
ਵਾਹ, ਇੱਕ ਬੁਰਕੀ ਤੇ ਸਾਗ ਲਾ ਕੇ ਦੇਈ।
ਹਾਂ ਦੇ
ਵੱਡੀ ਕਰਾਂ ਛੋਟੀ?
ਵੱਡੀ ਸਾਰੀ ਤੇ ਲਾ ਦੇ।
ਅੱਜ ਦੇਖਦਾ ਸੱਸ, ਓਏ ਹੋਏ ਹੋਏ ਹੋਏ, ਅੱਜ ਸੱਸ
ਕਿੱਡਾ ਤਾਂ ਮੂੰਹ ਆ ਪਰਮ ਦਾ।
ਗਰਮ ਨਾ ਹੋਵੇ।
ਸੱਸ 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 ਇਹ ਨੂੰਹ ਨੂੰ ਖਵਾਊ।
ਗਰਮ ਨਾ ਹੋਵੇ ਤੌਲੀ ਨਾਲ।
ਇੰਨਾ ਸਾਗ ਨਹੀਂ, ਸਾਗ ਘੱਟ।
ਨਹੀਂ।
ਓਏ ਹੋਏ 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 ਹੋਏ, ਕਿਆ ਬਾਤਾਂ, ਓਏ ਹੋਏ ਹੋਏ, ਨਜ਼ਾਰਾ।
ਵਧੀਆ ਚਲਾ ਪਿਆ ਪਾਣੀ ਧੋ ਲਾ ਹੱਥ।
ਓਏ ਹੋਏ। ਹੁਣ ਮੰਮੀ ਦਾ ਦੇਖਦੇ ਆ।
ਪਤਾ ਨਜ਼ਾਰਾ ਵੀ ਵਾਹਿਗੁਰੂ।
ਦੇਖੋ ਜੀ, ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ।
ਚੱਕ ਦੇ ਫੱਟੇ ਬਾਰਮਾਂ ਚ।
ਓਏ ਹੋਏ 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 ਹੋਏ। ਤਾਂ ਰੋਟੀਆਂ ਲੈਂਦੀਆਂ ਜਾਂਦੀਆਂ ਨੇ।
ਨੂਣ ਆਪਦਾ ਦੇਖ ਕੇ ਪਾਏ। ਪੁੱਤ, ਲਿਆ ਕੇ ਦੇ ਮੈਨੂੰ ਇੱਕ ਪਾਉਣਾ ਇੱਥੇ, ਫਿਰ ਸੱਜਿਆ ਨਹੀਂ ਰੋਟੀ।